ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਹੈ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਮੇਰਾ ਨੰਬਰ ਹੈ 8427019817। ਸੋ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਘਰੇਲੂ ਮੈਂਹ ਦਿਖਾਉਣੀ ਹੈਗੀ ਆ। ਵੀਰਾਂ ਦੇ ਘਰ ਦਾ ਫਾਰਮ ਆ, ਘਰੇ ਪਸ਼ੂ ਤਿਆਰ ਕਰਦੇ ਆ ਤੇ ਇਹਨਾਂ ਵਿੱਚੋਂ ਇਹ ਹੈਗੀ ਇੱਕ ਝੋਟੀ ਸੇਲ। ਡਿਟੇਲ ਇਹਦੇ ਬਾਰੇ ਵੀਰ ਨੂੰ ਪੁੱਛਦੇ ਆ। ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ ਵੀਰੇ, ਨਾਮ ਐਡਰੈਸ ਦੱਸਿਓ ਆਪਣਾ।
ਨਾਮ ਹਰਜਿੰਦਰ ਸਿੰਘ, ਪਿੰਡ ਗਹਿਲ, ਜ਼ਿਲ੍ਹਾ ਬਰਨਾਲਾ ਜੀ।
ਠੀਕ ਆ, ਆਪਣਾ ਗਹਿਲਾਂ ਤੋਂ ਮਾਛੀ ਵਾਲੇ ਰਾਹ ਤੇ ਐਂਟਰ ਹੁੰਦੇ ਪਹਿਲੇ ਪਹਿਲੇ ਦੂਜੇ ਘਰ ਹੀ ਆ ਗਏ ਆਪਣੇ, ਹਨਾ?
ਹਾਂਜੀ ਹਾਂ, ਸਿੰਦਾ ਮੈਂਬਰ ਪੁੱਛ ਕੇ ਕਿਤੇ ਵੀ ਆ ਸਕਦੇ ਹੋ ਪਿੰਡ।
ਠੀਕ ਆ, ਮੋਬਾਈਲ ਨੰਬਰ ਜੀ ਆਪਣਾ?
95014 75879।
95014 75879।
75879।
ਜਿਹੜੇ ਆਪਾਂ ਝੋਟੀ ਦੇਖੀ ਨੇ, ਆਪਣੇ ਘਰ ਦੀ ਜੰਪਲੀ ਆ?
ਨਹੀਂ ਜੀ, ਲਈ ਸੀ ਆਪਾਂ।
ਠੀਕ ਆ, ਪਿਛਲੇ ਸੂਏ ਲੈਤੀ ਸੀ ਆਪਾਂ।
ਹਾਂਜੀ।
ਠੀਕ ਆ, ਹੁਣ ਸੂਆ ਕਿਹੜਾ ਸੂੰਦੀ ਹੈ ਇਹ?
ਤੀਜਾ ਜੀ।
ਤੀਜਾ ਸੂਆ। ਦੂਜੇ ਸੂਏ ਆਪਾਂ ਤਾਜੀ ਸੂਈ ਲੈ ਕੇ ਆਏ ਸੀਗੇ।
ਨਹੀਂ, ਤੋਕੜ ਗੱਬਣ ਲੱਗੇ ਸੀ।
ਕਿੰਨਾ ਕੁ ਦੁੱਧ ਸੀ ਤੋਕੜ ਗੱਭਣ ਥੱਲੇ ਉਦੋਂ?
ਤੋਕੜ ਗੱਬਣ ਸੀਗਾ 13-14 ਕਿਲੋ ਦਾ ਜੀ।
ਠੀਕ ਆ, ਤੋਕੜ ਗੱਭਣ ਥੱਲੇ 13-14 ਲੀਟਰ।
ਹਾਂਜੀ ਹਾਂ।
ਠੀਕ ਹੈ, ਤੇ ਤਾਜੀ ਦੁੱਧ ਆਪਾਂ ਨੂੰ ਮਾਲਕਾਂ ਨੇ ਕਿੰਨਾ ਕੁ ਦੱਸਿਆ ਵੀ ਕਿੰਨਾ ਕੁ ਪਾਇਆ ਦਾ?
ਉਹਨਾਂ ਨੇ 16 ਲੀਟਰ ਦੱਸਿਆ ਜੀ।
ਠੀਕ ਆ, ਵੀ ਤਾਜੀ ਦਾ 16 ਲੀਟਰ ਦੁੱਧ ਦਿੱਤਾ ਹੋਇਆ।
ਹਾਂਜੀ ਹਾਂ।
ਤੇ ਟੀਕਾ ਵਗੈਰਾ ਯਾਦ ਪੁੱਛਿਆ ਕਿ ਨਹੀਂ ਪੁੱਛਿਆ ਕੁਛ?
ਨਹੀਂ, ਕੋਈ ਪੁੱਛਿਆ ਨਹੀਂ।
ਠੀਕ ਹੈ, ਅੱਜ ਸਹੀ ਇਹ ਦਿਨ ਕਿਆ ਲੈਂਦੀ ਇਹ?
10-12 ਦਿਨ ਲੈ ਜੂਗੀ ਜੀ।
10-12 ਦਿਨ ਸੂਣ ਚ ਬਾਕੀ।
ਹਾਂਜੀ ਹਾਂ।
ਠੀਕ ਹੈ, ਤੇ ਚੋਣ ਚਵਾ ਕੋਈ ਤੋਂ ਪੂਰ ਸਰਲਾ ਕੁਛ ਹੋਰ?
ਨਹੀਂ, ਪੂਰੀ ਸਹੀ ਹੈ ਜੀ।
ਠੀਕ ਹੈ, ਓਕੇ ਆ ਜਾਮਾ ਚਾਰੇ ਪਾਸੋਂ।
ਹਾਂਜੀ ਹਾਂ, ਓਕੇ ਹੈ ਜੀ, ਓਕੇ, ਗਾਰੰਟੀ।
ਤੋਰ ਦੀ ਬਾਹਰ ਨੂੰ ਇਹਨੂੰ। ਸੋ ਵੀਰੇ ਚਾਰੂ ਵਗੈਰਾ ਦੇਖੋ, ਝੋਟੀ ਚੰਗੀ ਆ। ਅੱਜ ਇਹਦੇ 10 ਕੁ ਦਿਨ ਸੂਣ ਚ ਬਾਕੀ ਪਏ ਆ। 13 12 ਲੀਟਰ ਦੁੱਧ ਦੱਸਦੇ ਤੋਕੜ ਗੱਭਣ ਥੱਲੇ ਜਦੋਂ ਵੀਰ ਲੈ ਕੇ ਆਏ ਸੀਗੇ। ਸੋ ਬਾਕੀ ਪਿੱਠ ਪੁੜੇ ਦੀ ਬਣਤਰ ਦੇਖੋ ਜੀ, ਰਾਜੀ ਸਮੀ ਪੜੀ, ਲਿੱਸੀ ਨਾ ਵੀ ਕਿਸੇ ਪਾਸਿਓਂ ਨਹੀਂ। 10 12 ਕੁ ਦਿਨ ਪੈਂਡਿੰਗ ਆ। ਸੋ ਚੋਣ ਚਵਾ ਦੀ ਵੀ ਦੱਸਦੇ ਆ ਕਿ ਵਧੀਆ ਨਰਮ ਚਵਾਈ ਦੀ ਸੀਗੀ, ਤੋਕੜ ਗੱਭਣ ਵੀਰਾਂ ਨੇ ਖਰੀਦੀ ਸੀਗੀ, ਕਿਉਂਕਿ 12 13 ਲੀਟਰ ਦੁੱਧ ਦਾ ਤੋਕੜ ਗੱਭਣ ਥੱਲੇ ਸੀਗਾ। ਅੱਜ ਸੂਣ ਦੇ ਵਿੱਚ 10 ਕੁ ਦਿਨ ਪੈਂਡਿੰਗ ਆ। ਚੰਗੀ ਜੱਤ ਵਾਲੀ ਮੈਂਹ ਆ ਜਮਾ, ਮੋਹਰਾ ਨਸਲ ਦੀ ਝੋਟੀ ਆ, ਤੀਸਰਾ ਸੂਆ ਸੂਰੀ ਆ।
ਬਾਹਰ ਛੱਡ ਦੇ, ਇੱਥੇ ਬੰਨਣੀ ਸੀ।
ਸੋ ਥਣਾਂ ਦੀ ਸਪੇਸ ਵਗੈਰਾ ਦੇਖੋ, ਸੋਹਣਾ ਸਾਫ ਸੁਥਰਾ ਲੰਬਾ ਥਣ ਆ, ਮੁੱਠੀ ਵਾਲਾ, ਹੱਥੀ ਚਵਾਈ ਵਾਲਾ। ਤੇ ਚੋਣ ਚਵਾ ਵੀ ਦੱਸਦੇ ਕਿ ਬਾਈ ਜੀ ਪੂਰੀ ਨਰਮਾ। ਸੋ ਸਿੰਗ ਮੂੰਹ ਮੱਥਾ ਦੇਖੋ, ਕੁੰਡਾ ਸਿੰਗ, ਤੇ ਜਿਵੇਂ ਝੋਟੀ ਮੰਨ ਕੇ ਚਲੋ ਪਲੀ ਵੀ ਆ, ਕੋਈ ਇਦਾਂ ਦੀ ਗੱਲ ਨਹੀਂ ਕਿ ਵਜਨ ਜ਼ਿਆਦਾ ਪੂਰੇ ਕੁੰਬੜਾ ਵਗੈਰਾ। ਤੇ ਬਾਈ ਜੀ ਮੁੱਲ ਆਪਾਂ ਇਹਦਾ ਕੀ ਰੱਖਿਆ?
ਮੁੱਲ ਜੀ ਦਾ 2 ਲੱਖ ਰੁਪਏ।
ਗੁੰਜਾਇਸ਼ ਹੋ ਜੀ ਮੌਕੇ ਤੇ?
ਹਾਂਜੀ ਹਾਂ, ਹੋ ਜੂ ਜੀ, ਮਾਣ ਤਾਣ ਪੂਰਾ ਕਰ ਦਾਂਗੇ।
ਠੀਕ ਹੈ, ਸੋ 2 ਲੱਖ ਰੁਪਈਆ ਇਹਦੀ ਹੈਗੀ ਝੋਟੀ ਦੀ ਡਿਮਾਂਡ, ਬਾਕੀ ਮੌਕੇ ਤੇ ਮਾਨਤਾਨ ਹੋ ਜੋ। ਪਿੰਡ ਗਹਿਲ, ਜ਼ਿਲ੍ਹਾ ਬਰਨਾਲਾ। ਕਿਸੇ ਵੀ ਵੀਰ ਦੇ ਝੋਟੀ ਪਸੰਦ ਹੋਵੇ, ਇਸ ਨੰਬਰ ਤੇ ਸੰਪਰਕ ਕਰਕੇ ਖਰੀਦਦਾਰੀ ਕਰ ਸਕਦੇ ਹੋ। ਸੋ ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ ਕਿਸੇ ਨਵੀਂ ਹੋਰ ਵੀਡੀਓ।